ਮਨੁੱਖ ਨੇ ਜਿੱਥੇ ਆਪਣੀ ਜ਼ਿੰਦਗੀ ਨੂੰ ਗਲਤ ਵਿਚਾਰਾਂ, ਗਲਤ ਕੰਮਾਂ ਕਰਕੇ ਗੰਧਲਾ ਕੀਤਾ ਹੈ, ਉੱਥੇ ਜਿਹੜੀ ਸਾਡੀ ਕੁਦਰਤ ਹੈ, ਜਿਹਨੂੰ ਉਸ ਨੂੰ ਕਾਦਰ ਨੇ ਬਹੁਤ ਸੋਹਣੇ ਢੰਗ ਨਾਲ ਸਿਰਜਿਆ, ਬਣਾਇਆ ਤੇ ਸਵਾਰਿਆ ਹੈ, ਉਸ ਕੁਦਰਤ ਨੂੰ ਮਨੁੱਖ ਨੇ ਹਵਾ ਦੇ ਵਿੱਚ ਪ੍ਰਦੂਸ਼ਣ ਕਰਕੇ ਹਵਾ ਨੂੰ ਦੂਸ਼ਿਤ ਕਰ ਦਿੱਤਾ ਹੈ ਅਤੇ ਪਾਣੀ ਨੂੰ ਗੰਧਲਾ ਕਰ ਦਿੱਤਾ, ਪਾਣੀ ਨੂੰ ਖਰਾਬ ਕਰ ਦਿੱਤਾ। ਜਿਸ ਪਾਣੀ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਗੁਰੂ ਦਾ ਖਿਤਾਬ ਦਿੱਤਾ, ਪਵਨ ਗੁਰੂ, ਜਿਸ ਪਵਨ ਨੂੰ ਗੁਰੂ ਦਾ ਖਿਤਾਬ ਦਿੱਤਾ ਤੇ ਪਿਤਾ ਨੂੰ, ਪਾਣੀ ਨੂੰ ਪਿਤਾ ਦਾ ਖਿਤਾਬ ਰਹੇ ਹਾਂ। ਉਸੇ ਤਰ੍ਹਾਂ ਪਵਨ ਨੂੰ ਬਚਾਉਣ ਦੀ ਲੋੜ ਹੈ, ਜਿਹੜਾ ਸਾਡੇ ਜੀਵਨ ਦਾ ਆਧਾਰ ਹੈ। ਪਾਣੀ ਨੂੰ ਬਚਾਉਣ ਦੀ ਲੋੜ ਹੈ, ਗੰਧਲਾ ਹੋਣ ਤੋਂ ਬਚਾਉਣ ਦੀ ਲੋੜ ਹੈ। ਅਸੀਂ ਗੁਰੂ ਸਾਹਿਬ ਦੀ ਫਿਲਾਸਫੀ ਤੇ ਗੁਰੂ ਸਾਹਿਬ ਦੇ ਸਿਧਾਂਤ ਦੇ ਰਾਹੀਂ ਪਵਨ, ਪਾਣੀ, ਹਵਾ, ਧਰਤੀ ਨੂੰ ਬੰਜਰ ਹੋਣ ਤੋਂ, ਗੰਧਲਾ ਹੋਣ ਤੋਂ ਬਚਾਉਣ ਦਾ ਯਤਨ ਕਰੀਏ, ਤਾਂ ਅਸੀਂ ਗੁਰੂ ਸਾਹਿਬ ਦੀਆਂ ਸਹੀ ਸਿੱਖਿਆਵਾਂ ਤੇ ਚੱਲ ਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਗੁਰੂ ਸਾਹਿਬ ਦੀਆਂ ਰਹਿਮਤਾਂ ਦੇ ਪਾਤਰ ਬਣ ਸਕਦੇ ਹਾਂ।